ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਪਾਣੀ ਹੈ ਅੱਜ ਤੋਂ ਤੁਸੀਂ ਵੀ ਬਾਰ-ਬਾਰ ਇਸ ਚੀਜ਼ ਨੂੰ ਕਰੋ ਕਿ ਉਬਾਲ ਕੇ ਪੀਣ ਸਾਫ਼ ਪਾਣੀ ਪੀਣ ਇੱਕ ਤਾਂ ਦੇਖੋ ਜਿਹੜੇ ਮੱਛਰ ਆਣੇ ਨੇ ਜਾਂ ਮੱਛਰ ਰਹਿ ਗਏ ਆ ਉਹਨਾਂ ਦੇ ਤਾਂ ਫਿਊਮਿਗੇਸ਼ਨ ਹੋ ਗਈ ਲੇਕਿਨ ਲਾਰਵਾ ਤੋਂ ਹੀ ਮੱਛਰ ਬਣਦੇ ਆ ਉਹਨੂੰ ਲਾਰਵਾ ਸਾਈਡਲ ਜਿਹੜੀ ਸਪਰੇ ਆਪਾਂ ਜੇ ਸਾਰੇ ਏਰੀਆ ਚ ਕਰਾਂਗੇ ਇਹਨਾਂ ਨੇ ਤਿੰਨ ਜ਼ੋਨ ਬਣਾਏ ਨੇ ਰੈੱਡ ਗ੍ਰੀਨ ਤੇ yellow ਵਾਲਾ ਰੈੱਡ ਜ਼ੋਨ ਤੋਂ ਆਪਾਂ ਸ਼ੁਰੂ ਕਰ ਲਈਏ ਤੇ ਸ਼ੁਰੂ ਕਰ ਲਈਏ ਲਾਰਵਾ ਸਾਈਡਲ ਨਾ ਹੀ ਹੋਣਗੇ ਤੇ ਨੈਕਸਟ ਬਿਮਾਰੀ ਨਹੀਂ ਹੋਊਗੀ ਅਰਬਨ ਏਰੀਆ ਚ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਇਹ ਏਰੀਆ ਬਹੁਤ ਕੰਜੈਸਟਡ ਹੈ ਤੇ ਲੁਧਿਆਣੇ ਵਿੱਚ ਹੀ ਸਭ ਤੋਂ ਵੱਧ ਕਿਉਂਕਿ ਕੰਜੈਸ਼ਨ ਹੈ ਓਵਰਕਰਾਉਡਿੰਗ ਹੈ ਬੁੱਢਾ ਦਰਿਆ ਹੈ ਇਹਦੇ ਵਿੱਚ ਇਹ ਪ੍ਰੋਬਲਮਾਂ ਹੋਣ ਦੇ ਚਾਂਸ ਜ਼ਿਆਦਾ ਹੈ ਇਹ ਚੀਜ਼ਾਂ ਜੇ ਕਰਾਂਗੇ ਤਾਂ ਆਪਾਂ ਜਿਹੜੀਆਂ ਆਉਣ ਵਾਲੀਆਂ ਪੀਲੀਆ ਚ ਪੇਟ ਦੀਆਂ ਬਿਮਾਰੀਆਂ 콜ਰਾ ਇਹਨਾਂ ਨੂੰ ਕੰਟਰੋਲ ਕਰ ਸਕਦੇ ਆ ਦੇਖੋ ਬਿਰੂ ਜ਼ੀਰੋ ਤਾਂ ਨਹੀਂ ਕਰ ਸਕਦੇ ਇਹਨੂੰ ਕੰਟਰੋਲ ਦੇਖੋ ਆਪਾਂ ਨੂੰ ਪਤਾ ਹੀ ਹੈ ਕਿ ਆਪਣੇ ਪੂਰੇ ਪੰਜਾਬ ਤੇ ਬੜਾ ਮਾੜਾ ਟਾਈਮ ਆਇਆ ਹੋਇਆ ਹੈ ਔਰ ਹੜਾਂ ਦਾ ਟਾਈਮ ਹੈ ਤੇ ਉਦੋਂ ਬਾਅਦ ਜਿਹੜਾ ਪਾਣੀ ਇਕੱਠਾ ਹੁੰਦਾ ਪਾਣੀ ਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਹੁੰਦੀਆਂ ਆਪਾਂ ਪਹਿਲਾਂ ਵੀ ਕਾਫੀ ਡਿਸਕਸ ਕਰ ਰਹੇ ਆ ਇਹਨੂੰ ਬਚਾਉਣ ਲਈ ਇਹ ਨਹੀਂ ਹੈ ਕਿ ਇਕੱਲਾ ਸਰਕਾਰ ਪਬਲਿਕ ਸਾਰਿਆਂ ਨੂੰ ਸਾਂਝੇ ਇੱਕੋ ਹੀ ਪਲੇਟਫਾਰਮ ਤੇ ਤੁਹਾਨੂੰ ਵੀ ਸਾਰੇ ਬੰਦਿਆਂ ਨੂੰ ਮੈਂ ਕਹੂੰਗਾ ਇੱਕੋ ਹੀ ਪਲੇਟਫਾਰਮ ਤੇ ਆਪਾਂ ਲੜੀ ਹੈ ਯੁੱਧ ਹੈ ਇਹ ਔਰ ਇਹਦੇ ਵਿੱਚ ਜਿਹੜੀ ਬਚਾਓ ਹੈ ਉਹਦੇ ਨਾਲ ਆਪਾਂ ਜਿਹ ਬੜੀਆਂ ਸਿੰਪਲ ਚੀਜ਼ਾਂ ਨੇ ਇੱਕ ਤਾਂ ਦੇਖੋ ਜਿਹੜੇ ਮੱਛਰ ਆਣੇ ਨੇ ਜਾਂ ਮੱਛਰ ਰਹਿਗੇ ਆ ਉਹਨਾਂ ਦੇ ਤਾਂ ਫੂਮਿਗੇਸ਼ਨ ਹੋ ਗਈ ਲੇਕਿਨ ਲਾਰਵਾ ਤੋਂ ਹੀ ਮੱਛਰ ਬੰਦੇ ਆ ਉਹਨੂੰ ਲਾਰਵਾ ਸਾਈਡਲ ਜਿਹੜੀ ਸਪਰੇ ਆਪਾਂ ਜੇ ਸਾਰੇ ਏਰੀਆ ਚ ਕਰਾਂਗੇ ਇਹਨਾਂ ਨੇ ਤਿੰਨ ਜ਼ੋਨ ਬਣਾਏ ਨੇ ਰੈੱਡ ਗ੍ਰੀਨ ਤੇ yellow ਵਾਲਾ ਰੈੱਡ ਜ਼ੋਨ ਤੋਂ ਆਪਾਂ ਸ਼ੁਰੂ ਕਰ ਲਈਏ ਤੇ ਸ਼ੁਰੂ ਕਰ ਲਈਏ ਲਾਰਵਾ ਸਾਈਡਲ ਨਾ ਹੀ ਹੋਣਗੇ ਤੇ ਨੈਕਸਟ ਬਿਮਾਰੀ ਨਹੀਂ ਹੋਊਗੀ ਦੂਸਰੀ ਚੀਜ਼ ਮੈਨੂੰ ਸਭ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਪਾਣੀ ਹੈ ਅੱਜ ਤੋਂ ਹੀ ਤੁਸੀਂ ਵੀ ਬਾਰ-ਬਾਰ ਇਸ ਚੀਜ਼ ਨੂੰ ਕਰੋ ਕਿ ਉਬਾਲ ਕੇ ਪੀਂ ਸਾਫ਼ ਪਾਣੀ ਪੀਂ ਜੇ ਨਹੀਂ ਹੈ ਤਾਂ ਇੱਕ ਕੁਆਲਿਟੀ ਜਿਹੜੀ ਹੈ ਕਿ 20 ਲੀਟਰ ਦੀ 5.5 ਗ੍ਰਾਮ ਦੀ ਕਲੋਰੀਨ ਦੀ ਗੋਲੀ ਆਂਦੀ ਹੈ ਉਹਦੇ ਨਾਲੋਂ ਪਾਣੀ ਸਾਫ਼ ਹੋ ਜਾਂਦਾ ਹੈ ਉਹਦੇ ਨਾਲ ਫਿਰ ਪੇਟ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ ਤੀਸਰੀ ਚੀਜ਼ ਹੈ ਵੀ ਜਿੱਥੇ ਵੀ ਪਾਣੀ ਖੜਾ ਹੈ ਜੇ ਸੂਚਿਤ ਕਰੋ ਆਪਣੇ ਜਿਹੜੇ ਤੁਹਾਡੇ ਹੈਗੇ ਨੇ ਕਾਉਂਸਲਰ ਨੇ ਆਸ-ਪਾਸ ਦੇ ਬੰਦੇ ਨੇ ਸਰਕਾਰ ਨੂੰ ਜਿਸ ਨੂੰ ਵੀ ਕਰਨਿਆ ਕਰੋ ਔਰ ਉਹਨੇ ਟਾਈਮ ਤੱਕ ਉੱਥੇ ਜੇ ਤੁਸੀਂ ਕਰ ਸਕਦੇ ਹੋ ਬੁੱਧਵਾਰ ਕੋਈ ਕਾਲਾ ਡੀਜ਼ਲ ਥੋੜਾ ਜਿਆਦਾ ਜਿਆਦਾ ਕੁਆਂਟੀਟੀ ਨਹੀਂ ਜਾਂ ਤੇਲ ਮਿੱਟੀ ਦਾ ਪਾ ਕੇ ਰੱਖੋ ਪਰ ਸਪਰੇਅ ਜਿਆਦਾ ਬੈਟਰ ਚੀਜ਼ ਹੈ ਕਿਉਂਕਿ ਇਹਦਾ ਇਫੈਕਟ 10 ਤੋਂ 14 ਦਿਨਾਂ ਸੋ ਇਹ ਸਪਰੇ ਮੇਰੇ ਹਿਸਾਬ ਨਾਲ ਸਾਰੀ ਸਾਰੇ ਕੋਆਰਡੀਨੇਟ ਕਰ ਰਹੇ ਆ ਦਿਾਨੰਦ ਮੈਡੀਕਲ ਕਾਲਜ ਵੀ سپورਟ ਕਰ ਰਿਹਾ ਸੀਐਮਸੀ ਜਿੰਨੀਆਂ ਵੀ ਆਰਗੇਨਾਈਜੇਸ਼ਨ ਐ ਐਨਜੀਓਜ਼ ਨੇ ਆਪਾਂ ਸਭ ਨੇ ਰਲ ਮਿਲ ਕੇ ਕਿਉਂਕਿ ਆਪਣੀ ਅਰਬਨ ਏਰੀਆ ਚ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਇਹ ਏਰੀਆ ਬਹੁਤ ਕੰਜੈਸਟਡ ਹੈ ਤੇ ਲੁਧਿਆਣੇ ਵਿੱਚ ਹੀ ਸਭ ਤੋਂ ਵੱਧ ਕਿਉਂਕਿ ਕੰਜੈਸ਼ਨ ਹੈ ਓਵਰਕਰਾਉਡਿੰਗ ਹੈ ਬੁੱਢਾ ਦਰਿਆ ਹੈ ਇਹਦੇ ਵਿੱਚ ਇਹ ਪ੍ਰੋਬਲਮ ਹੋਣ ਦੇ ਚਾਂਸ ਜ਼ਿਆਦਾ ਹੈ ਜੇ ਆਪਾਂ ਰਲ ਮਿਲ ਕੇ ਸਾਫ਼ ਪਾਣੀ ਉਬਲਿਆ ਹੋਇਆ ਪਾਣੀ ਕਲੋਰੀਨੇਟਡ ਪਾਣੀ ਜਾਂ ਪਾਣੀ ਨਾ ਖੜਾ ਹੁੰਦੀਏ ਲਾਰਵਿਸਾਈਡਲ ਕੱਪੜੇ ਕਵਰ ਕਰਕੇ ਰ ਤੀਜਾ ਜੇ ਬੱਚਿਆਂ ਨੂੰ ਕੋਈ ਪੇਟ ਦੀ ਬਿਮਾਰੀ ਹੁੰਦੀ ਹੈ ਕੱਲ ਮੈਂ ਸੁਣ ਰਿਹਾ ਸੀ ਡੀਸੀ ਸਾਹਿਬ ਨੇ ਵੀ ਇਹੀ ਐਡਵਾਈਜ਼ਰੀ ਕੀਤੀ ਸੀ ਪੇਟ ਦੀ ਬੱਚਿਆਂ ਨੂੰ ਜਿੱਦਾਂ ਬਿਮਾਰੀ ਆ ਕਿਉਂਕਿ ਉਹਨਾਂ ਚ ਕੈਪੈਸਿਟੀ ਘਟ ਹੁੰਦੀ ਹੈ ਡਾਇਰੀਆ ਹੋਵੇ ਤੁਰੰਤ ਡਾਕਟਰ ਕੋਲੇ ਜਾਓ ਆਪਣਾ ਟ੍ਰੀਟਮੈਂਟ ਸ਼ੁਰੂ ਕਰੋ ORS ਆਪਣੇ ਕੋਲੇ ਰੱਖੋ ਇਹ ਚੀਜ਼ਾਂ ਜੇ ਕਰਾਂਗੇ ਤਾਂ ਆਪਾਂ ਜਿਹੜੀ ਆਉਣ ਵਾਲੀਆਂ ਪੀਲੀਆ ਚਿਕਨਗੁਨੀਆ ਮਲੇਰੀਆ ਡੇਂਗੂ ਪੇਟ ਦੀਆਂ ਬਿਮਾਰੀਆਂ ਕੋਲਰਾ ਇਹਨਾਂ ਨੂੰ ਕੰਟਰੋਲ ਕਰ ਸਕਦੇ ਆ ਦੇਖੋ ਬਿਰੂ ਜ਼ੀਰੋ ਤਾਂ ਨਹੀਂ ਕਰ ਸਕਦੇ ਇਹਨੂੰ ਕੰਟਰੋਲ ਕਰ ਸਕਦੇ ਸਰ ਕੋਈ ਕੈਂਪੇਨ ਲਗਾਇਆ ਜਾਏਗਾ ਕਿਉਂਕਿ ਜਿਹੜੇ ਲੋਕਾਂ ਨਾਲ ਜਿਹੜੇ ਨੌਲੇਜ ਨਹੀਂ ਉਹਦੇ ਲਈ ਉਹ ਦੇਖੋ ਹੁਣ ਸਭ ਤੋਂ ਵੱਡੀ ਕੈਂਪੇਨ ਤਾਂ ਤੁਸੀਂ ਲੋਕ ਹੋ ਤੁਹਾਡੀ ਤੁਹਾਡੀ ਜਿਹੜੀ ਉਹ ਹੈਗੀ ਆ ਰੀਚ ਹੈ ਉਹ ਕਰ ਕਰ ਹੈ ਪਹਿਲਾਂ ਤਾਂ ਤੁਸੀਂ ਸਾਰੀਆਂ ਚੀਜ਼ਾਂ ਦੱਸੋਗੇ ਆਪਣੇ ਵੱਲੋਂ ਵੀ ਦੱਸੋ ਸਾਡੇ ਵੱਲੋਂ ਵੀ ਕਿਉਂਕਿ ਤੁਸੀਂ ਵੀ ਤਾਂ ਸਾਡੇ ਮਿੱਤਰ ਹੀ ਹੋ ਯਾਰ ਆਪਾਂ ਇੱਕ ਤਰ੍ਹਾਂ ਦੇ ਸਾਂਝੇ ਹੀ ਬੰਦੇ ਆ ਆਪਾਂ ਸਾਰੇ ਸਾਂਝੇ ਮਿਲ ਕੇ ਇਸ ਨੂੰ ਜਿੱਦਾਂ ਕੋਰੋਨਾ 'ਚ ਤੁਸੀਂ ਲੜਾਈ ਲੜੀ ਸੀ ਸਾਰੀ ਪ੍ਰੈਸ ਨੇ ਮੈਂ ਦੇਖਿਆ ਬਹੁਤ ਜ਼ਿਆਦਾ ਪੋਜ਼ਿਟਿਵ ਯੋਗਦਾਨ ਸੀ ਪੰਜਾਬ ਦੇ ਵਿੱਚ ਖਾਸ ਕਰ ਯੋਜਨਾ ਵੱਡੇ ਹਸਪਤਾਲਾਂ ਆ ਦਿਾਨੰਦ ਮੈਡੀਕਲ ਕਾਲਜ ਸੀਐਮਸੀ ਸਿਵਲ ਡਿਪਾਰਟਮੈਂਟ ਸਾਰੇ ਇਕੱਠੇ ਨੇ ਜਦੋਂ ਇਕੱਠੇ ਹੋ ਕੇ ਕੋਈ ਚੀਜ਼ ਬਣਦੀ ਹੈ ਨਾ ਟੀਮ ਵਰਕ ਤੁਸੀਂ ਦੇਖਿਓ ਉਹਦੇ ਵਿੱਚ ਜਿੱਥੋਂ ਹੈਗੀ ਨਹੀਂ ਸਰ ਫਿਰ ਮੈਂ ਕੈਂਪ ਦਾ ਲੱਗਣਾ ਚਾਹੀਦਾ ਕੈਂਪਸ ਜਿਹੜੇ ਆ ਬਾਰ ਬਾਰ ਲੱਗ ਰਹੇ ਨੇ ਤੁਸੀਂ ਦੇਖੋ ਸਰਕਾਰ ਵੱਲੋਂ ਵੀ ਲੱਗ ਰਹੇ ਨੇ ਮੈਂ ਦੇਖ ਰਿਹਾ ਸੀ ਕੱਲ ਅਖਬਾਰ ਚ ਪੜ੍ਹ ਰਿਹਾ ਸੀ ਦੂਜਾ ਮੋਹੱਲਾ ਕਲੀਨਿਕ ਨੂੰ ਯੂਟਿਲਾਈਜ਼ ਕਰ ਸਕਦੇ ਹੋ ਅਸੀਂ ਮੋਹੱਲਾ ਕਲੀਨਿਕ ਨੂੰ ਬੜਾ ਵਧੀਆ ਪ੍ਰਚਾਰ ਕੀਤਾ ਇਹਨਾਂ ਨੇ ਚਮੜੀ ਦੇ ਰੋਗਾਂ ਬਾਰੇ ਸਾਰਿਆਂ ਨੂੰ ਸੈਂਸਿਟਾਈਜ਼ ਕਰਤਾ ਤੇ ਚਮੜੀ ਦੀਆਂ ਜਿਹੜੀਆਂ ਬਿਮਾਰੀਆਂ ਇੰਨੇ ਵਿੱਚ ਜ਼ਿਆਦਾ ਹੁੰਦੀਆਂ ਇਹ ਬਿਮਾਰੀ ਦੇ ਵਿੱਚ ਪਾਣੀ ਖੜੇ ਹੋ ਦੇ ਕਰਕੇ ਉਹਦੇ ਵਾਸਤੇ ਐਂਟੀਫੰਗਲ ਜਾਂ ਬੈਕਟੀਰੀਅਲ ਆ ਉਹ ਤਾਂ ਉਹਨਾਂ ਦਾ ਟਾਈ ਅਪ ਕਰਾਤਾ ਆਲਰੇਡੀ ਟ੍ਰੇਨਿੰਗ ਦਿੱਤੀ ਤਾਂ ਮੁੱਲਾ ਕਲੀਨਿਕ ਜਗਾ ਜਗਾ ਤੇ ਆਪਣੇ ਅਰਬਨ ਏਰੀਆ ਚ ਉਹਦਾ ਫਾਇਦਾ ਉਠਾਇਆ ਜਾ ਸਕਦਾ ਫਿਰ ਵੀ ਕੋਈ ਚੀਜ਼ ਦੀ ਜ਼ਰੂਰਤ ਹੋਵੇ ਸਾਡੇ ਡੀ ਐਮ ਸੀ ਦੇ ਵੀ ਹੈਗੇ ਨੇ ਅਰਬਨ ਏਰੀਆ ਹੈਗਾ ਇਹ ਪੀੜ ਵਾਲਾ ਹੈਗਾ ਸੀ ਐਮ ਸੀ ਦੇ ਹੈਗੇ ਜਿੱਥੇ ਵੀ ਨੇੜੇ ਸਰਕਾਰੀ ਜਾਂ ਪ੍ਰਾਈਵੇਟ ਜਿੱਦਾਂ ਜਿਹੜੀ ਆਮ ਲੋਕਾਂ ਦੀ ਹੈਲਪ ਕਰਦੇ ਲੋ ਕੋਸਟ ਹੈ ਉੱਥੇ ਤੁਸੀਂ ਜਾ ਕੇ ਆਪਣਾ ਇਲਾਜ ਕਰ ਸਕਦੇ ਹੋ ਚਮੜੀ ਦੇ ਰੋਗ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਜਿੱਥੋਂ ਬਚਿਆ ਜਾ ਸਕਦਾ ਹਾਂਜੀ ਹਾਂਜੀ ਸਭ ਨੂੰ ਗੁੱਡ ਮਾਰਨਿੰਗ ਸਤਿ ਸ਼੍ਰੀ ਅਕਾਲ ਅੱਜ ਸਾਡੇ ਨਾਲ ਹੈਗੇ ਮਿਸਟਰ ਸੰਦੀਪ ਕਬਾ ਚੀਫ ਐਡਮਿਨਿਸਟ੍ਰੇਟਰ ਗਲੰਡਨ ਡਾਕਟਰ ਵਿਸ਼ਮਨ ਜਿੰਨਾ ਕੋ ਤੁਸੀਂ ਸਾਰੇ ਜਾਣਦੇ ਹੋ ਇਸ ਵੈਰੀ ਪ੍ਰੋਐਕਟਿਵ ਐਂਡ ਆਲ ਜਦੋਂ ਵੀ ਸਾਡੇ ਤੇ ਮੁਸੀਬਤ ਪੈਂਦੀ ਹੈ ਸੋ ਅੱਜ ਅਸੀਂ ਇੱਕ ਐਕਟੀਵਿਟੀ ਇੱਥੋਂ ਸ਼ੁਰੂ ਕੀਤੀ ਹੈ ਅਸੀਂ ਜਿਹੜੇ ਸਪਰੇਅ ਐਕਟੀਵਿਟੀ ਜਿਹੜੀ ਹੈ ਛਿੜਕਾਓ ਮਤਲਬ ਜਿਹੜਾ ਆਪਾਂ ਕਰਨਾ ਹੈ ਐਂਟੀ ਇਹ ਲਾਰਵਿਸਾਈਡਲ ਜਿਹੜਾ ਆਪਾਂ ਕਰਨਾ ਹੈ ਸਪਰੇਅ ਤੇ ਸਾਡੇ ਕੋਲ ਟੀਮਸ ਹੈ ਉਹਨਾਂ ਨੂੰ ਅਸੀਂ ਹੁਣੇ ਫਲੈਗ ਆਫ ਕੀਤਾ ਹੈ ਜਿਹੜੇ ਹਾਈ ਰਿਸਕ ਏਰੀਆ ਜਿਹੜੇ ਬਹੁਤ ਪ੍ਰੋਨ ਏਰੀਆਜ਼ ਹਨ ਜਿੱਥੇ ਕਿ ਸਾਡੇ ਕੇਸਿਸ ਜਿਆਦਾ ਹੋਣ ਦੀ ਸਭਾਵਨਾ ਹੁੰਦੀ ਹੈ ਜਿਵੇਂ ਡਾਇਰੀਅਲ ਡਿਜ਼ੀਜ਼ ਔਰ ਜਾਂ ਕੋਲਰਾ ਗੈਸਟ੍ਰੋਇੰਟਰਾਈਟਸ ਦੇ ਇਹ ਉਸ ਏਰੀਆ 'ਚ ਜਾ ਕੇ ਉਹਦੀ ਪੂਰੀ ਕਵਰੇਜ ਕਰਨਗੇ ਔਰ ਉਥੇ ਸਪਰੇਅ ਕਰਨਗੇ ਜਿੱਥੇ ਵੀ ਲਾਰਵਾ ਮਿਲੇਗਾ ਉਹਨੂੰ ਵੀ ਡਿਸਟਰੋਏ ਕਰਣਗੇ ਔਰ ਨਾਲ ਉਥੇ ਸਪਰੇਅ ਕਰਨਗੇ ਇਸ ਤੋਂ ਇਲਾਵਾ ਜਿੱਥੇ ਪਾਣੀ ਖੜਾ ਹੋਇਆ ਹੈ ਉਥੇ ਵੀ ਇਹ ਸਪਰੇਅ ਕਰਨਗੇ ਅੱਜ ਅਸੀਂ 25 ਟੀਮ ਹੁਨੇ ਭੇਜੀ ਹੈ ਐਂਡ ਯੇਸੀ ਟੀਮਸ ਬਹੁਤ ਛੇਤੀ ਹੋਣਾ ਚਾਹੀਦਾ ਸ਼ਾਇਦ ਇਹਨਾਂ ਨੂੰ ਇਨਕਰੀਸ ਕਰ ਦੇ ਇਹਨਾਂ ਦਾ ਨੰਬਰ ਮੈਂ ਕੱਲੇ ਅਰਬਨ ਚ ਕਿ ਰੂਰਲ ਚ ਕੀ ਕਿਹਾ ਦੇਖੋ ਰੂਰਲ ਚ ਆਪਣੇ ਬਲਾਕ ਐਸਐਮ ਉਹਜ਼ ਐਕਟੀਵਿਟੀ ਕਰ ਰਹੇ ਆ ਠੀਕ ਹੈ ਅਸੀਂ ਇੱਥੇ ਅਰਬਨ ਦੇ ਐਕਟੀਵਿਟੀ ਕਰ ਰਹੇ ਆ ਸਾਰੇ ਪਾਸੇ ਚੱਲ ਰਹੀ ਹੈ ਉਹਨਾਂ ਕੋਲ ਉਹਨਾਂ ਦੇ ਹੈਗੇ ਆ ਸਾਰੇ ਕਿਹੜੇ ਏਰੀਆ ਕਰ ਰਹੇ ਆ ਇਹ ਜਿਹੜਾ ਹਾਈ ਰਿਸਕ ਏਰੀਆਜ਼ ਹੈ ਜਿਹੜਾ ਬੁੱਢਾ ਦਰਿਆ ਦੇ ਨਾਲ ਨਾਲ ਹੈ ਪਹਿਲੇ ਫੇਸ ਚ ਅਸੀਂ ਉਹਨੂੰ ਕਵਰ ਕਰਾਂਗੇ ਯਾ ਜਿੱਥੇ ਸਾਡੇ ਹੁੰਦੇ ਹੈ ਕਿ ਜ਼ਿਆਦਾ ਕੇਸਿਸ ਡਿਟੈਕਟ ਹੁੰਦੇ ਆ ਜਿਹੜੇ ਪਿਛਲੇ ਸਾਲਾਂ ਦੇ ਜਿਹੜਾ ਕਿ ਹੁੰਦਾ ਹੈ ਮੈਡਮ ਪਤਾ ਕਿਦਾਂ ਲੱਗੇਗਾ ਕਿ ਕਿਹੜੇ ਮੇਨ ਜਿੱਥੇ ਜ਼ਿਆਦਾ ਲਾਵਾ ਵਗੈਰਾ ਹੈਗਾ ਜਾਂ ਕੋਈ ਤੁਹਾਨੂੰ ਸੂਚਿਤ ਕਰ ਰਿਹਾ ਹੈ ਜੀ ਨਹੀਂ ਨਹੀਂ ਇਹ ਅਸੀਂ ਨਾ ਇੱਕ ਪੈਰਾਮੀਟਰ ਹੁੰਦਾ ਹੈ ਆਪਾਂ ਇੱਕ ਇੰਡੈਕਸ ਹੁੰਦਾ ਉਸ ਤੋਂ ਆਪਾਂ ਕੈਲਕੂਲੇਟ ਕਰਦੇ ਆ ਕਿ ਵੀ ਕਿਹੜੇ ਏਰੀਆਸ ਤੇ ਜ਼ਿਆਦਾ ਚਾਂਸਸ ਹੈ ਔਰ ਜਿੱਥੇ ਕੇਸਿਸ ਸਾਡੇ ਆ ਰਹੇ ਆ ਜਾਂ ਜਿੱਥੇ ਵੀ ਕੇਸਿਸ ਆਉਂਦੇ ਆ ਪਿਛਲੇ ਸਾਲ ਆਏ ਆ ਜਾਂ ਹੁਣ ਜਿਹੜੇ ਡਿਟੈਕਟ ਹੋਏ ਜਿਹੜੇ ਸਾਡੇ ਕੈਂਪਸ ਲੱਗ ਰਹੇ ਆ ਜਾਂ ਆਮ ਆਦਮੀ ਕਲੀਨਿਕ ਤੋਂ ਸਾਨੂੰ ਰਿਪੋਰਟਸ ਮਿਲਦੀਆਂ ਜਿੱਥੇ ਕੋਈ ਕੇਸਿਸ ਆਉਂਦੇ ਆ ਜਾਂ ਜਿਹੜੇ ਹਸਪੀਟਲਸ ਆ ਜਿੱਥੇ ਜ਼ਿਆਦਾ ਕੇਸਿਸ ਆਉਂਦੇ ਆ ਅਸੀਂ ਉਹ ਏਰੀਆ ਕਵਰ ਕਰ ਲੈਂਦੇ ਆ ਕਿਸੇ ਪਬਲਿਕ ਨੂੰ ਜੇ ਮੈ ਪਤਾ ਵੀ ਲੱਗਦਾ ਤੇ ਤੁਹਾਨੂੰ ਜੇ ਕਿਤੇ ਕੰਟੈਕਟ ਕਰਨਾ ਜਾਵੇ ਕਿੱਥੇ ਕਰ ਸਕਦੇ ਸਾਡਾ ਹੈਲਪਲਾਈਨ ਨੰਬਰ ਚੱਲ ਰਿਹਾ ਹੈ ਸਿਵਲ ਸਰਜਨ ਦਫਤਰ ਚ 0161244193 ਐਂਡ 24x7 ਅਵੇਲੇਬਲ ਹੈ ਇਸ ਨੰਬਰ ਤੇ ਸਾਨੂੰ ਕੰਟੈਕਟ ਕਰ ਲੈਣ ਜੇ ਕਿਸੇ ਨੂੰ ਹੋਰ ਕੋਈ ਜ਼ਿਆਦਾ ਪ੍ਰੋਬਲਮ ਹੈ ਤੇ ਸਾਡਾ ਸਟੇਟ ਦਾ ਹੈਲਪਲਾਈਨ ਨੰਬਰ ਚੱਲ ਰਿਹਾ ਹੈ 104 ਉਸ ਤੇ ਕੰਟੈਕਟ ਕਰ ਸਕਦੇ ਆ ਜੇ ਕਿਸੇ ਨੂੰ ਕੋਈ ਐਂਬੂਲੈਂਸ ਦੀ ਲੋੜ ਹੈ ਤੇ 108 ਤੇ ਕਾਲ ਕਰ ਸਕਦੇ ਆ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਪਬਲਿਕ ਨੂੰ ਇਹ ਹੀ ਅਪੀਲ ਹੈ ਕਿ ਦੇਖੋ ਪ੍ਰੀਵੈਂਸ਼ਨ ਇਜ਼ ਬੈਟਰ ਥੈਨ ਕ્યોਰ ਜਿਹੜੀ ਕਿ ਮੇਨ ਮੇਨ ਅਸੀਂ ਬਾਰ ਬਾਰ ਐਡਵਾਈਸਰੀ ਜਾਰੀ ਕਰ ਰਹੇ ਹਾਂ ਕਿ ਜੀ ਪਾਣੀ ਆਪਣਾ ਸਾਫ਼ ਪੀਓ ਜੇ ਕਿਸੇ ਨੂੰ ਆਰਓ ਵਾਟਰ ਪੀਓ ਜਾਂ ਬੋਇਲਡ ਵਾਟਰ ਪੀਓ ਜੇ ਇਹ ਦੋਨੋਂ ਚੀਜ਼ੇ ਨਹੀਂ ਹੈ ਤੇ ਵੀ ক্লোਰੀਨੇਟਿਡ ਵਾਟਰ ਪੀਓ ਠੀਕ ਹੈ ਤੇ ਬਾਕੀ ਡਿਪਾਰਟਮੈਂਟਸ ਦੇ ਵੀ ਅਸੀਂ ਉਹਨਾਂ ਨਾਲ ਵੀ ਸਾਰਿਆਂ ਨੇ ਮੀਟਿੰਗ ਕੀਤੀ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਂਡ ਡਾਕਟਰ ਵਿਸ਼ਵ ਨੇ ਕੱਲ ਉਹਨਾਂ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ক্লোਰੀਨੇਟਡ ਵਾਟਰ ਦਿਓ ਪਰ ਪਬਲਿਕ ਥੋੜੀ ਜਿਹੀ احتیاط ਵਰਤੇ ਜਿਹਦੇ ਕੋਲ ਪਾਣੀ ਲੱਗ ਰਿਹਾ ਹੈ ਪ੍ਰੋਨ ਏਰੀਆਸ 'ਚ ਬੋਇਲਡ ਵਾਟਰ ਪੀਓ ਠੀਕ ਹੈ ਖਾਣਾ ਮਤਲਬ ਕੱਚੀ ਸਬਜ਼ੀਆਂ ਔਰ ਇਹ ਫਲ ਫੁੱਲ ਨਾ ਖਾਓ ਹੱਥ ਧੋ ਕੇ ਖਾਣਾ ਬਣਾਓ ਖਾਣਾ ਨੂੰ ਕਵਰ ਕਰਕੇ ਰੱਖੋ ਔਰ ਖਾਣਾ ਖਾਣ ਤੋਂ ਪਹਿਲੇ ਹੱਥ ਤੋਂ ਇਹ ਹੀ ਹੈ ਵੈਕਟਰ ਬੋਰਨ ਡਿਜ਼ੀਜ਼ ਲਈ ਮੱਛੇਦਾਨੀ ਦਾ ਪ੍ਰਯੋਗ ਕਰੋ ਜੇ ਆਟੋਮਸ ਵਗੈਰਾ ਲਗਾਓ ਬਾਹਰ ਜਾਣਾ ਹੈ ਜਿਹੜੇ ਹਾਈ ਰਿਸਕ ਪੇਸ਼ੈਂਟਸ ਹੁੰਦੇ ਆ ਮਤਲਬ ਏਜਡ ਜਾਂ ਪ੍ਰੈਗਨੈਂਟ ਫੀਮੇਲ ਜਾਂ ਬੱਚੇ ਫੁੱਲ 슬ੀਵਜ਼ ਦੇ ਕੱਪੜੇ ਪਾਣ ਆਪਣੇ ਆਪ ਨੂੰ ਕਵਰ ਕਰਕੇ ਰੱਖਣ ਮੋਸਕੀਟੋ ਨੈਟ ਲਗਾ ਕੇ ਸੌਣ ਇਹ ਹੀ ਸਾਰੀ ਹੈ ਜੇ ਪਬਲਿਕ ਇਹ ਬਸ ਇਹਨਾਂ ਦਾ ਖਿਆਲ ਰੱਖੇ ਮੈਡਮ ਜਿਹੜੀ ਇਹ ਟੀਮ ਹੈ ਕਿੰਨੀ ਟਾਈਮ ਕੰਮ ਕਰੇਗੀ ਜਾਂ 24 ਘੰਟੇ ਈ 2 ਵਜੇ ਤੱਕ ਕੰਮ ਕਰਨਗੇ 2 ਵਜੇ ਵਾਪਸ ਆ ਜਾਣਗੇ ਆਪਣੀ ਐਕਟੀਵਿਟੀ ਕਰਕੇ ਔਰ ਸਾਡੀ ਟੀਮਸ ਅਸੀਂ ਬਹੁਤ ਛੇਤੀ ਵਧਾ ਰਹੇ ਹਾਂ ਤੇ ਸਾਨੂੰ ਹੋਰ ਮਿਲ ਰਹੇ ਫਿਰ ਅਸੀਂ ਹੋ ਸਕਦਾ ਦੋ ਸ਼ਿਫਟਸ ਵੀ ਕੰਮ ਕਰ ਲਈਏ ਕਿੰਨੇ ਦਿਨ ਲਈ ਕੰਮ ਕਰਨਗੇ ਇਹ ਦੇਖੋ ਹਲੇ ਤੇ 10 ਡੇਸ ਦਾ ਆਪਾਂ ਮੰਨ ਕੇ ਚੱਲੇ ਆਂ ਨੈਕਸਟ 10 ਡੇਸ ਤੇ ਆਪਾਂ ਐਕਟੀਵਿਟੀ ਕਰਾਂਗੇ ਫਿਰ ਜੇ ਹੋਜੇ ਹਾਲਾਤ ਹੈ ਵੀ ਕੈਨ ਐਕਸਟੈਂਡ ਠੀਕ